ਫਗਵਾੜਾ ਸ਼ਹਿਰ ਅੰਦਰ ਚੋਰਾਂ ਦਾ ਬੋਲਬਾਲਾ ਹੈ ਤੇ ਚੋਰ ਆਏ ਦਿਨ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਸ਼ਰੇਆਮ ਹੀ ਅੰਜਾਮ ਦੇ ਕੇ ਪੁਲਿਸ ਵੱਲੋਂ ਕੀਤੇ ਜਾਂਦੇ ਸੁਰੱਖਿਆ ਦੇ ਦਾਅਵਿਆਂ ਦੀ ਫੂਕ ਕੱਢ ਜਾਂਦੇ ਨੇ। ਚੋਰੀ ਦਾ ਅਜਿਹਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਸਤਨਾਮਪੁਰਾ ਫਗਵਾੜਾ ਵਿਖੇ, ਜਿੱਥੇ ਕਿ ਚਿੱਟੇ ਦਿਨ ਹੀ ਇੱਕ ਚੋਰ ਘਰ ਦਾ ਗੇਟ ਟੱਪ ਕੇ ਲੱਖਾਂ ਰੁਪਏ ਦਾ ਸੋਨਾ ਅਤੇ ਹਜ਼ਾਰਾਂ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਿਆ। ਦੱਸ ਦਈਏ ਕਿ ਉਕਤ ਚੋਰੀ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਉਸ ਚੋਰ ਦੀ ਤਸਵੀਰ ਸਾਫ਼-ਸਾਫ਼ ਦਿਖਾਈ ਦੇ ਰਹੀ ਹੈ। ਇਸ ਸੰਬੰਧੀ ਮਕਾਨ ਮਾਲਕ ਕੁਲਵਿੰਦਰ ਸਿੰਘ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਜਦੋਂ ਸ਼ਾਮ ਸਮੇਂ ਘਰ ਆਏ ਤਾਂ ਦੇਖਿਆ ਕਿ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ ਤੇ ਚੋਰ ਘਰ ਵਿੱਚ ਪਈ ਅਲਮਾਰੀ ਵਿੱਚੋਂ ਪੰਜ ਤੋਲੇ ਦੇ ਕਰੀਬ ਸੋਨਾ ਅਤੇ ਦੋ ਤੋਂ ਤਿੰਨ ਹਜ਼ਾਰ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਚੁੱਕਾ ਸੀ। ਉਹਨਾਂ ਦੱਸਿਆ ਕਿ ਇਸ ਚੋਰੀ ਨਾਲ ਉਹਨਾਂ ਦਾ ਦੋ ਤੋਂ ਢਾਈ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਬਾਰੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਉਹਨਾਂ ਨਾਲ ਹੀ ਮੰਗ ਕੀਤੀ ਕਿ ਇਲਾਕੇ ਵਿੱਚ ਪੁਲਿਸ ਗਸ਼ਤ ਵੀ ਵਧਾਈ ਜਾਵੇ ਤਾਂ ਜੋ ਇਲਾਕਾ ਵਾਸੀ ਵੀ ਸੁੱਖ ਦਾ ਸਾਹ ਲੈ ਸਕਣ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਅਤੇ ਕੀ ਮਾਮਲਾ ਕੀ ਆ ਆਂਟੀ ਜਿਹੜਾ?
ਸ਼ਾਮੀ ਜਦੋਂ ਅਸੀਂ ਘਰ ਆਏ ਤਾਂ ਅਲਮਾਰੀ ਜਦੋਂ ਬਾਹਰਲਾ ਗੇਟ ਦਾ ਲੋਕ ਲੱਗਾ ਸੀਗਾ ਤੇ ਅੰਦਰ ਕੁੰਡਾ ਖੁੱਲ੍ਹਾ ਸੀਗਾ, ਸਾਰੇ ਦਰਵਾਜ਼ੇ ਖੁੱਲ੍ਹੇ, ਲਾਈਟਾਂ ਜਗਦੀਆਂ ਸੀ। ਜਦੋਂ ਅੰਦਰ ਆ ਕੇ ਦੇਖਿਆ ਤਾਂ ਸਾਰਾ ਸਮਾਨ ਇੱਦਾਂ ਖਿਲ ਰਿਹਾ ਸੀਗਾ।
ਤੁਸੀਂ ਕਿਤੇ ਗਏ ਸੀਗੇ?
ਹਾਂਜੀ,
ਕਿੱਥੇ ਗਏ ਸੀਗੇ?
ਹੋਰ ਦੱਸ ਨਾ ਆਪਣੇ
ਉੱਧਰ ਮੈਂ ਆਪਣੀ ਮੰਮੀ ਜੀ ਦੇ ਘਰ ਗਈ ਹੋਈ ਸੀਗੀ।
ਅਤੇ ਕਿੰਨੇ ਕੁ ਵਜੇ ਆਪਾਂ ਨੂੰ ਇਤਲਾਹ ਮਿਲੀ ਹੈ, ਕਿੰਨੇ ਕੁ ਵਜੇ ਪਤਾ ਲੱਗਿਆ?
ਅਸੀਂ ਸ਼ਾਮੀ ਛੇ ਕੁ ਵਜੇ ਜਿੱਦਾਂ ਇੱਧਰ ਆਏ ਹਾਂ।
ਅਤੇ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ?
ਹੈਗਾ
ਜਦੋਂ ਘਰ ਅਸੀਂ ਆਏ, ਘਰ ਜਦੋਂ ਹੁਣ ਅਸੀਂ ਆਏ ਛੇ ਵਜੇ, ਜਦੋਂ ਆ ਕੇ ਦੇਖਿਆ ਤਾਂ ਬਾਹਰ ਲੋਕ ਲੱਗਾ ਸੀਗਾ ਗੇਟ ਦਾ ਤੇ ਅੰਦਰੋਂ ਖੁੱਲ੍ਹੇ ਸੀ ਸਾਰੇ, ਜਿੰਦੇ ਤੋੜੇ ਸੀ।
ਹਾਂਜੀ ਹਾਂਜੀ।
ਜਦੋਂ ਅੰਦਰ ਆਏ ਤਾਂ ਸਾਰਾ ਇੱਦਾਂ ਸਮਾਨ ਖਿਲ ਰਿਹਾ ਸੀਗਾ।
ਆਂਟੀ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਸਮਾਨ ਮੇਰੇ ਸੈੱਟ ਸੀਗਾ ਤੇ ਆਹ ਮੇਰੀ ਬਾਲੀਆਂ ਸੀਗੀਆਂ, ਮੁੰਦੀ ਸੀਗੀ, ਚੈਨੀ ਸੀਗੀ ਤੇ ਪੈਸੇ ਤਾਂ ਥੋ-
ਕਿੰਨਾ ਲਗ
ਪੈਸੇ ਦੋ ਤਿੰਨ ਹਜ਼ਾਰ ਰੁਪਈਆ ਸੀ।
ਪੈਸੇ ਦੋ ਤਿੰਨ ਹਜ਼ਾਰ ਹੀ ਸੀ, ਸੋਨਾ ਹੀ ਸੀਗਾ।
ਸੋਨਾ ਕਿੰਨਾ ਕੁ ਨੁਕਸਾਨ ਹੋ ਗਿਆ ਸੋਨੇ ਦਾ
ਹੋ ਤੇ
ਹੁਣ ਹੋ ਗਿਆ ਲੱਖ ਡੇਢ ਲੱਖ ਦਾ ਹੋਊਗਾ।
ਲਗਭਗ?
ਦੋ ਤੇ ਢਾਈ ਲੱਖ ਦਾ, ਤਿੰਨ ਸੋਨਾ ਹੀ ਇੰਨਾ ਮਹਿੰਗਾ ਆ, ਚਾਰ ਪੰਜ ਤੋਲੇ ਸੀਗਾ ਸੋਨਾ।
ਹਾਂਜੀ, ਚਾਰ ਪੰਜ ਤੋਲੇ।
ਹਾਂਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ
ਹਾਂਜੀ ਹਾਂਜੀ ਹਾਂਜੀ।
ਪੁਲਿਸ ਆਈ ਸੀ ਮੌਕੇ 'ਤੇ? ਕਿ ਕੋਈ ਸੀ ਸੀ ਟੀ ਕੈਮਰੇ 'ਚ ਆਇਆ ਬੰਦਾ ਜਿਹਨੇ
ਹਾਂਜੀ।
ਹਾਂਜੀ, ਬਿਲਕੁਲ ਸਾਫ਼ ਆਈ ਉਹ ਆ ਵੀਡੀਓ ਉਹਦੀ।
ਕਾਹਤੇ ਆਏ, ਕੁਛ ਪਤਾ ਚੱਲਿਆ?
ਨਹੀਂ, ਪੈਦਲ ਹੀ।
ਪੈਦਲ ਹੀ ਸੀਗਾ ਤੁਰ ਕੇ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ, ਜਿੱਦਾਂ ਹੁਣ ਸ਼ਹਿਰ ਦੇ ਵਿੱਚ, ਪਿੰਡਾਂ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ?
ਉਹ ਦੇਖ ਲਓ, ਐਨ ਮੁਹੱਲਾ ਪੂਰਾ ਵੀ ਕੋਈ ਸੁੰਨਸਾਨ ਜਗ੍ਹਾ ਨਹੀਂ, ਘਰਾਂ ਦੇ ਵਿੱਚ ਘਰ ਆ, ਫੇਰ ਵੀ ਦੇਖ ਲਓ ਇਹ ਵਾਲੀ ਹੋਈ ਆ ਵਾਰਦਾਤ। ਤੇ ਇਹੀ ਮੰਗ ਆ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਤੇ ਨਹੀਂ
ਅਤੇ ਕੀ ਮਾਮਲਾ ਕੀ ਹੈ ਸਰ ਜਿਹੜਾ ਅੱਜ ਤੁਸੀਂ ਇੱਥੇ ਮਤਲਬ ਕਿ ਆਪਣੇ ਘਰ ਦੇ ਬਾਹਰ ਖੜ੍ਹੇ ਆ?
ਸਰ, ਮੈਂ ਕੰਮ ਤੋਂ ਕੰਮ ਗਿਆ ਹੋਇਆ ਸੀ ਆਪਣੇ ਤੇ ਮੈਨੂੰ ਮੇਰੇ ਭਤੀਜੇ ਨੇ ਫੋਨ ਕੀਤਾ ਕਿ ਘਰ ਚੋਰੀ ਹੋ ਗਈ ਹੈ।
ਅਤੇ ਮੈਂ ਆਣ ਕੇ ਜਦੋਂ ਦੇਖਿਆ ਤਾਂ ਸਾਰਾ ਸਾਰਾ ਇੱਥੇ ਖਿਲ ਰਿਹਾ ਪਿਆ।
ਤੁਸੀਂ ਗਏ ਹੋਏ ਸੀ ਕਿਤੇ?
ਮੈਂ ਕੰਮ ਕਰਦਾ ਸੀ।
ਕਿੱਥੇ, ਕੀ ਕੰਮ ਕਰਦੇ ਆਪਾਂ?
ਕੋਰੀਅਰ ਦਾ।
ਹੈਂ?
ਕੋਰੀਅਰ ਦਾ।
ਕੋਰੀਅਰ ਦਾ। ਕਿੱਥੇ ਕੰਮ ਕਰਦੇ ਜੀ ਆਪਾਂ?
ਆਪਾਂ ਡੀ ਟੀ ਡੀ ਸੀ 'ਚ।
ਹੈਂ?
ਡੀ ਟੀ ਡੀ ਸੀ 'ਚ।
ਅੱਛਾ ਜੀ, ਅਤੇ ਚੋਰੀ ਫਿਰ ਕਿੰਨੇ ਕੁ ਵਜੇ ਪਤਾ ਲੱਗੀ ਹੋ ਗਈ ਹੈ?
ਇਹ ਤਾਂ ਇਹਨਾਂ ਨੇ ਫੋਨ ਕੀਤਾ ਮੈਨੂੰ ਤਾਂ ਪਤਾ ਲੱਗਾ ਜੀ।
ਅਤੇ ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਆਪਣਾ ਪੰਜ ਤੋਲੇ ਕੁਛ ਸੋਨਾ ਹੋਣਾ ਜੀ ਅਤੇ ਦੋ ਤਿੰਨ ਹਜ਼ਾਰ ਰੁਪਈਆ ਸੀਗਾ ਬਸ।
ਹਾਂਜੀ। ਹੈਂ?
ਦੋ ਤਿੰਨ ਹਜ਼ਾਰ ਰੁਪਈਆ।
ਕੈਸ਼ ਸੀਗਾ?
ਹਾਂਜੀ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਆਏ ਜੀ।
ਕਿੰਨੇ ਬੰ ਵਿਅਕਤੀ ਸੀਗੇ?
ਇੱਕ ਇੱਕੋ ਹੀ ਬੰਦਾ ਜੀ।
ਇੱਕੋ ਹੀ ਵਿਅਕਤੀ ਸੀ।
ਹਾਂਜੀ।
ਹਾਂਜੀ, ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕੀਤੀ ਸੀ।
ਪੁਲਿਸ ਆਈ ਸੀ ਸਰ ਮੌਕੇ 'ਤੇ?
ਹਾਂਜੀ, ਆਈ ਸੀਗੀ।
ਕਿ ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ ਸਰ?
ਸਾਡੀ ਹੁਣ ਇਨਸਾਫ ਕੀਤਾ ਜਾਵੇ ਜੀ, ਜੋ ਸਾਡਾ ਨੁਕਸਾਨ ਹੋਇਆ ਉਹਦਾ ਇਨਸਾਫ ਕੀਤਾ ਜਾਵੇ।